ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਜੀ ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੀ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਅਨ ਅਟਾਰਨੀ ਟਰਕੀਅਨ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰ ਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੇਲਾ ਦੀ, ਨੀਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੂਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਛੇ ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਅਕਾਲੀ ਦਲ ਤੋਂ। ਅਕਾਲੀਆਂ ਦਾ ਕਹਿੰਦੇ ਇੱਕ ਉਮੀਦਵਾਰ ਹੱਥ ਹੀ ਖੜੇ ਕਰਕੇ ਨਾਲੇ ਉਮੀਦਵਾਰੀ ਛੱਡ ਗਿਆ, ਨਾਲੇ ਪਾਰਟੀ ਛੱਡ ਗਿਆ ਜੀ।
ਜੀ ਬਿਲਕੁਲ, ਇਹ ਬੜਾ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਝਟਕਾ ਹੈ ਅਕਾਲੀ ਦਲ ਵਾਸਤੇ, ਕਿਉਂਕਿ ਅਕਾਲੀ ਦਲ ਬਾਦਲ ਤਿਆਰੀ ਕਰ ਰਿਹਾ ਸੀਗਾ ਕਿ ਐਤਕੀ ਅੱਛਾ ਪ੍ਰਦਰਸ਼ਨ ਕਰਾਂਗੇ, ਤੇ ਹਰਦੀਪ ਸਿੰਘ ਬਟੇਰ ਬਟੇਰਲਾ ਜਿਹਨੂੰ ਇਹਨਾਂ ਨੇ ਟਿਕਟ ਦਿੱਤੀ ਸੀ, ਇਹ ਉਹੀਓ ਆ ਕਾਉਂਸਲਰ ਵੀ ਆ ਜਿਹੜਾ ਅਕਾਲੀ ਦਲ ਦਾ ਸਵਾ ਲੱਖ ਕਾਉਂਸਲਰ ਆ ਨਾ ਜਿਹੜਾ ਚੰਡੀਗੜ੍ਹ ਦੇ ਵਿੱਚ, ਇਹ ਉਹੀਓ ਆ।
ਜੀ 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 ਹੂੰ ਹੂੰ
ਤੇ ਸਮਝਿਆ ਜਾਂਦਾ ਹੈ ਕਿ ਅਸਲ ਦੇ ਵਿੱਚ ਇੱਥੇ ਵੀ ਉਹੀ ਜਿਹੜਾ ਚੱਲਦਾ ਹੁੰਦਾ, ਤੁਹਾਨੂੰ ਪਤਾ ਦੂਜੇ ਸੂਬਿਆਂ 'ਚ ਕੰਮ ਕਿਤੇ ਲੱਗਦਾ ਕਿ ਉਹੀਓ ਹੋ ਗਿਆ।
ਹੂੰ ਹੂੰ
ਚੰਡੀਗੜ੍ਹ ਦੇ ਵਿੱਚ ਜਿਸ ਤਰ੍ਹਾਂ ਇਸਨੇ ਪ੍ਰੈਸ ਕਾਨਫਰੰਸ ਕੀਤੀ ਹੈ ਕੈਂਡੀਡੇਟ ਨੇ, ਫਿਰ ਉਸ ਤੋਂ ਬਾਅਦ ਕਿਹਾ ਕਿ ਗੱਲ ਇਹ ਆ ਕਿ ਅਕਾਲੀ ਦਲ ਇੱਧਰ ਕੋਈ ਧਿਆਨ ਹੀ ਨਹੀਂ ਦੇ ਰਿਹਾ, ਤਵੱਜੋ ਹੀ ਨਹੀਂ ਦੇ ਰਿਹਾ, ਮਤਲਬ ਕਿ ਖਿਆਲ ਨਹੀਂ ਰੱਖ ਲਿਆ ਇਹਨਾਂ ਨੇ, ਕਿਸੇ ਕਿਸਮ ਦਾ ਕੋਈ ਖਿਆਲ ਨਹੀਂ ਕੀਤਾ ਤੇ ਤੇਰਾਂ ਸੀਟਾਂ ਤੇ ਪ੍ਰਚਾਰ ਕਰ ਰਹੇ ਪਰ ਚੌਦਵੀਂ ਭੁੱਲ ਹੀ ਗਏ।
ਹੂੰ ਹੂੰ ਹੂੰ
ਤੇ ਇਹ ਹੁਣ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਬੜਾ ਵੱਡਾ ਯੂ ਟਰਨ ਆ। ਇਹਨਾਂ ਨੇ ਟਿਕਟ ਹੀ ਨਹੀਂ ਵਾਪਸ ਕੀਤੀ, ਬਲਕਿ ਪਾਰਟੀ ਵੀ ਛੱਡ ਦਿੱਤੀ। ਨਾ ਕਹਿੰਦੇ ਜੀ ਮੈਨੂੰ ਫੰਡ ਦਿੱਤਾ ਜਾ ਰਿਹਾ, ਮੈਂ ਇੱਕ ਕਿਸਾਨ ਪਰਿਵਾਰ ਤੋਂ ਹੈਗਾ ਤੇ ਮੈਂ ਇਕੱਲਾ ਆਪਦੇ ਦਮ ਤੇ ਕਿਵੇਂ ਇਲੈਕਸ਼ਨ ਲੜਾਂ?
ਜੀ ਹੂੰ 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 ਹੂੰ
ਤੇ ਮੈਂ ਸੁਖਬੀਰ ਬਾਦਲ ਨੂੰ ਵੀ ਇਹ ਗੱਲ ਦੱਸੀ ਸੀਗੀ, ਲੇਕਿਨ ਉਹਨਾਂ ਨੇ ਮੇਰੀ ਗੱਲ ਸੁਣੀ ਨਹੀਂ।
ਹੂੰ
ਤੇ ਭਾਰਤੀ ਜਨਤਾ ਪਾਰਟੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਦੂਜੇ ਸੂਬਿਆਂ 'ਚ ਹੁੰਦਾ ਕਿ ਇਮਕਾਨ ਤੇ ਇਹ ਆ ਕਿ ਸ਼ਾਇਦ ਇਹ ਭਾਰਤੀ ਜਨਤਾ ਪਾਰਟੀ 'ਚ ਚਲੇ ਜਾਣਗੇ, ਕਿਉਂਕਿ ਚਰਚਾਵਾਂ ਚੱਲ ਰਹੀਆਂ, ਤੈਨੂੰ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ ਮੋਤੀਆਂ ਦੀ ਚੋਗ ਚੁਗਾ ਕੇ।
ਹੂੰ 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 ਹੂੰ
ਉਹ ਕਹਿੰਦੇ ਕਿ ਸ਼ਾਇਦ ਮੋਤੀਆਂ ਦੀ ਚੋਗ ਕਿਤੇ ਨਾ ਕਿਤੇ ਖਿਲਾਰੀ ਆ।
ਹੂੰ
ਪਰ ਇਹ ਸਭ ਕਹਿੰਦੇ ਆ ਕਿ ਦੇਖੋ ਗੱਲ ਇਹ ਆ ਕਿ ਬਈ ਮੈਂ ਵੋਟਾਂ ਦੇ ਨਾਲ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਵੋਟ ਹੈ ਜਿਹੜੀ, ਉਹਦੇ ਨਾਲ ਨੁਕਸਾਨ ਨਹੀਂ ਹੋਣਾ ਸੀਗਾ ਜੇ ਮੈਂ ਲੜਦਾ।
ਹੂੰ ਹੂੰ
ਤੇ ਮੇਅਰ ਦੀ ਜਿਹੜੀ ਹੋਈ ਸੀਗੀ VOTING, ਤੁਹਾਨੂੰ ਪਤਾ ਉਹਦੇ ਵਿੱਚ ਵੀ ਇਹਨਾਂ ਨੇ ਵੋਟ ਭਾਜਪਾ ਨੂੰ ਕੀਤਾ ਸੀ। ਤੇ ਫਿਰ ਜਦੋਂ ਇਹ ਮੰਨ ਰਹੇ ਨੇ ਕਿ ਮੇਰੇ ਖਲੋਣ ਦੇ ਨਾਲ ਭਾਜਪਾ ਦਾ ਨੁਕਸਾਨ ਹੋ ਰਿਹਾ ਸੀਗਾ, ਤਾਂ ਇਹਦਾ ਮਤਲਬ ਹੈ ਕਿ ਇਹਦੇ 'ਚ ਸ਼ਾਇਦ ਠੀਕ ਆ ਇਹਨਾਂ ਦੀਆਂ ਗੱਲਾਂ, ਇਹਨਾਂ ਦੀ ਮਜਬੂਰੀ, ਇਹਨਾਂ ਦੀ ਕੋਈ ਬੇਬਸੀ ਹੋ ਸਕਦੀ ਆ, ਪਰ ਫਿਰ ਫਾਇਦਾ ਹੁਣ ਕਿਹਦਾ ਕਰਨ ਚੱਲੇ ਆ, ਯਾਨੀ ਭਾਜਪਾ।
ਹੂੰ ਹੂੰ ਹਾਂਜੀ ਹੂੰ ਜੀ
ਸੋ ਇਸ ਵਾਸਤੇ ਇਹ ਸਮਝਿਆ ਜਾ ਰਿਹਾ ਹੈ ਕਿ ਇਹਨੂੰ ਵੀ ਕਿਤੇ ਨਾ ਕਿਤੇ ਰੰਗ 'ਚ ਰੰਗ ਲਿਆ। ਤੇ ਪਰ ਗੱਲ ਇਹ ਆ ਕਿ ਅਕਾਲੀ ਦਲ ਬਾਦਲ ਦੀ ਹੁਣ ਕਿੱਥੇ ਕਿੱਥੇ ਤੁਸੀਂ ਸਫਾਈ ਦਿਓਗੇ ਜਾਂ ਕਿੱਥੇ ਕਿੱਥੇ ਇਹਨਾਂ ਦੇ ਟਾਂਕੇ ਤੋਪੇ ਲੱਗਣਗੇ, ਕਿਉਂਕਿ ਹਰੇਕ ਵਾਰ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਹਰੇਕ ਵਾਰ ਗਲਤੀਆਂ ਕੀਤੀਆਂ। ਜਦੋਂ ਅਹ ਮੇਅਰ ਦਾ ਇਲੈਕਸ਼ਨ ਸੀਗਾ ਤੇ ਇਹਨਾਂ ਨੇ ਬੜੀ ਚਲਾਕੀ ਨਾਲ ਕਿਹਾ ਜੀ ਅਸੀਂ ਤੇ ਉਹਨੂੰ ਕਿਹਾ ਜਿੱਧਰ ਮਰਜ਼ੀ ਪਾ ਦੇ, ਪਰ ਵੋਟ ਤੇ ਉਹਦੀ ਨਿਕਲੀ ਸੀਗੀ ਭਾਜਪਾ ਦੇ ਹੱਕ ਦੇ ਵਿੱਚ। ਤਾਂ ਜਦੋਂ ਇਸ ਤਰ੍ਹਾਂ ਦੀ ਮੈਨੇਜਮੈਂਟ ਹੋਵੇ, ਜਦੋਂ ਇਸ ਤਰ੍ਹਾਂ ਦੀ ਲੀਡਰਸ਼ਿਪ ਹੋਵੇ ਜਿਸ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਇੱਥੋਂ ਤੱਕ ਮੈਂ ਤੁਹਾਨੂੰ ਵਿਚਲੀ ਗੱਲ ਦੱਸਾਂ ਕਿ ਜਿਹੜੇ ਬੰਦੇ ਬਾਦਲ ਪਰਿਵਾਰ ਦੀ ਬੈਠਕ ਵਿੱਚ ਬਹਿੰਦੇ ਹੁੰਦੇ ਸਨ, ਉਹ ਅੱਜ ਕੱਲ ਇਹਨਾਂ ਦਿਨਾਂ ਦੇ ਵਿੱਚ ਚੰਡੀਗੜ੍ਹ 'ਤੇ ਬੈਠੇ ਨੇ। ਕਾਰਨ ਕਾਰਨ ਇਹੋ, ਉਹ ਕਹਿੰਦੇ ਕਿ ਹੁਣ ਸਾਡੀ ਕੋਈ ਪੁੱਛਗਿੱਛ ਹੀ ਨਹੀਂ। ਵੱਡੇ ਬਾਦਲ ਸਾਹਿਬ ਜਿਹੜੇ ਸੀ ਪਿਆਰ ਕਰਦੇ ਸਨ, ਸਤਿਕਾਰ ਕਰਦੇ ਸਨ, ਵਰਕਰ ਦੀ, ਲੀਡਰ ਦੀ ਇੱਜ਼ਤ ਸੀ। ਅੱਜ ਹੁਣ ਕੋਈ ਪੁੱਛਦਾ ਹੀ ਨਹੀਂ ਸਾਨੂੰ, ਅਸੀਂ ਕਾਹਤੋਂ ਪ੍ਰਚਾਰ ਕਰੀਏ? ਕੁਝ ਇਸ ਤਰ੍ਹਾਂ ਦੀਆਂ ਇਹਨਾਂ ਨੂੰ ਆਪ ਵੀ ਗਲਤੀਆਂ ਸੁਧਾਰਨੀਆਂ ਚਾਹੀਦੀਆਂ। ਬਾਕੀ ਚੰਡੀਗੜ੍ਹ ਦੇ ਵਿੱਚ ਤੇ ਮੈਨੂੰ ਲੱਗਦਾ ਕਿ ਉਹ ਭਾਜਪਾ ਦੇ ਹੱਕ 'ਚ ਹੀ ਬੈਠਾ, ਤੇ ਤੁਸੀਂ ਵੇਖ ਲਿਓ, ਹੋ ਸਕਦਾ ਇਕੱਲਾ ਬੈਠਾ ਨਹੀਂ ਹੋ ਸਕਦਾ, ਗੱਡੀ ਗੁੱਡੀ 'ਚ ਵੀ ਚੜ੍ਹ ਜਾਏ।
ਜੀ। ਹੂੰ, ਬਿਲਕੁਲ ਜੀ ਬਿਲਕੁਲ। ਦੇਖੋ ਦੌਰ ਕੈਸਾ ਚੱਲ ਰਿਹਾ ਕਿ ਰਾਜਧਾਨੀ ਜਿਹਦੇ ਲਈ ਮੋਰਚੇ ਲੱਗਦੇ ਰਹੇ, ਜਿਹਦੇ ਲਈ ਸਾਰਾ ਕੁਝ ਹੁੰਦਾ ਰਿਹਾ, ਅੱਜ ਉੱਥੇ ਰਾਜਧਾਨੀ ਦੇ ਵਿੱਚ ਪੰਥਕ ਜਮਾਤ ਅਖਵਾਉਣ ਵਾਲਾ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਮਿੰਟੂ ਜੀ, ਉਹ ਕਿਸ ਤਰ੍ਹਾਂ ਹਾਸ਼ੀਆਗ੍ਰਸਤ ਹੋਈ ਪਈ ਹੈ।
ਨਹੀਂ ਦੇਖੋ ਗੱਲ ਇਹ ਆ ਕਿ ਇਹ ਠੀਕ ਆ, ਚਲੋ ਅਕਾਲੀ ਦਲ ਦਾ ਇੱਥੇ ਕੈਂਡੀਡੇਟ ਦਾ ਜਾਣਾ ਵਾਕਿਆ ਦੁਖਦ ਹੈ, ਪਰ ਇਹ ਇਹ ਇੱਕ ਨਾ ਨਵਾਂ ਕੰਮ ਚੱਲਿਆ, ਇਹ ਉਮੀਦਵਾਰ ਕੈਪਚਰਿੰਗ ਬੋਲਦੇ ਆ ਇਹਨੂੰ।
ਹੂੰ ਜੀ। ਹਾਂਜੀ ਹਾਂ।
ਪਹਿਲਾਂ ਬੂਥ ਕੈਪਚਰਿੰਗ ਹੁੰਦੀ ਸੀਗੀ, ਹੁਣ ਇੱਥੇ ਬੰਦਾ ਕੈਪਚਰਿੰਗ ਹੁੰਦੀ ਆ।
ਹੂੰ ਹੂੰ
ਇਹ ਉਮੀਦਵਾਰ ਨੂੰ ਹੀ ਕੈਪਚਰ ਕਰ ਲੈਂਦੇ ਆ ਕਿ ਕਿਸੇ ਥਾਂ ਤੇ ਤਾਂ ਉਹ ਕਿਸੇ ਤਰੀਕੇ ਨਾਲ, ਕਿਸੇ ਥਾਂ ਤੇ ਉਹ ਕਿਸੇ ਸਲੀਕੇ ਨਾਲ।
ਜੀ ਜੀ।
ਉਹ ਇੱਥੇ ਸਲੀਕੇ ਨਾਲ ਕੀਤਾ ਗਿਆ। ਦੂਜਾ ਤਰੀਕਾ ਵੀ ਉਹਨਾਂ ਦੇ ਕੋਲ ਹੈਗਾ ਤੇ ਤੁਸੀਂ ਉਹ ਮਾਡਲ ਦੇਖ ਹੀ ਰਹੇ ਹੋ, ਖਜੁਰਾਹੋ ਦੇ ਵਿੱਚ, ਇੰਦੌਰ ਦੇ ਵਿੱਚ ਤੇ ਸੂਰਤ ਦੇ ਵਿੱਚ ਪਹਿਲਾਂ, ਤੇ ਹੁਣ ਚੰਡੀਗੜ੍ਹ ਵੀ ਤੁਸੀਂ ਦੇਖ ਲਓਗੇ, ਚੰਡੀਗੜ੍ਹ 'ਚ ਵੀ ਮਾਡਲ ਉਹੀ ਅਪਣਾਇਆ।
ਹੂੰ ਹੂੰ ਜੀ ਜੀ।
ਇਹ ਵੀ ਬਹੁਤ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਨੈਗੇਟਿਵ ਪੋਲਿਟਿਕਸ ਆ ਲੋਕਤੰਤਰ।
ਹੂੰ ਜੀ। ਤੇ ਅਗਲੀ ਖਬਰ ਦੇ ਵੱਲ ਵਧੀਏ ਮਿੰਟੂ ਜੀ, ਗੱਲ ਕਰੀਏ ਸਾਬਕਾ ਸੀਐਮ ਚੰਨੀ ਦੀ, ਉਹਨਾਂ ਨੇ bjp ਤੇ ਕੋਈ ਵੱਡਾ ਇਲਜ਼ਾਮ ਲਾਤਾ ਜੀ।
ਹਾਂਜੀ, ਦੇਖੋ ਗੱਲ ਇਹ ਆ ਕਿ ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ, ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਦੇਖੋ ਗੱਲ ਇਹ ਆ ਕਿ ਬਈ ਮਸਲਾ ਜਿਹੜਾ ਹੈ ਉਹ ਪਿੱਛੇ ਜੇ ਤੁਹਾਨੂੰ ਪਤਾ ਹੀ ਆ ਇੱਕ ਅਟੈਕ ਹੋਇਆ, ਅੱਤਵਾਦੀਆਂ ਦਾ ਅਟੈਕ ਹੋਇਆ ਕਸ਼ਮੀਰ ਦੇ ਵਿੱਚ, ਤੇ ਇਹਨਾਂ ਨੇ ਕਰਾਰ ਦਿੱਤਾ ਕਿ ਇਹ ਜਸਟ ਸਟੰਟਬਾਜ਼ੀ ਹੈ, ਮਤਲਬ ਸਟੰਟਬਾਜ਼ੀ ਇਲੈਕਸ਼ਨ ਦੇ ਵਿੱਚ ਇਹ ਸਟੰਟਬਾਜ਼ੀ ਕਰਦੇ ਆ।
ਹੂੰ ਹੂੰ ਹੂੰ
ਤਾਂ ਇਸ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਹੱਲਾ ਲਾਲਾ ਹੱਲਾ ਲਾਲਾ ਹੋ ਗਈ ਤੇ ਇਹਦਾ ਨੋਟਿਸ ਲਿਆ ਸੁਨੀਲ ਜਾਖੜ ਹੋਰਾਂ ਨੇ ਜਾਂ ਹੋਰ ਜਿਹੜੇ ਭਾਜਪਾ ਦੇ ਲੀਡਰ ਆ ਕਿ ਇਹ ਵੇਖ ਲਓ ਹੁਣ ਸ਼ਹੀਦਾਂ ਦੇ ਅਪਮਾਨ ਤੇ ਉਤਰ ਆਏ। ਬੀਤੇ ਦਿਨੀ ਪੁੰਛ ਦੇ ਵਿੱਚ ਅਟੈਕ ਹੋਇਆ ਸੀਗਾ। ਤਾਂ ਗੱਲ ਇਹ ਆ ਕਿ ਫਿਰ ਅੱਜ ਇਹਨਾਂ ਨੇ ਸਫਾਈ ਵੀ ਦਿੱਤੀ ਆ, ਸਫਾਈ ਇਉਂ ਦਿੱਤੀ ਆ, ਇਹ ਆਂਦੇ ਆ ਕਿ ਬਈ ਦੇਖੋ ਗੱਲ ਇਹ ਆ ਕਿ ਮੈਂ ਤਾਂ ਜਸਟ ਇਸ ਗੱਲ ਤੇ ਧਿਆਨ ਦਵਾਇਆ ਕਿ ਇਹ ਪਤਾ ਹੀ ਨਹੀਂ ਲੱਗਿਆ ਕਿ ਉਹ ਕਿਵੇਂ ਹੋਇਆ, ਕਦ ਤੋਂ ਹੋਇਆ।
ਹੂੰ ਜੀ।
ਇਹਦੇ ਵਿੱਚ ਇਹ ਗੱਲ ਇਹ ਆ ਕਿ ਇੰਟੈਲੀਜੈਂਸ ਦੀ ਫੇਲੀਅਰ ਸੀਗੀ, ਉਹ ਫੇਲੀਅਰ ਦੀ ਮੈਂ ਤੇ ਗੱਲ ਕੀਤੀ ਆ, ਮਤਲਬ ਕਿ ਗੱਲ ਨੂੰ ਉਹ ਘੁਮਾ ਦਿੱਤਾ।
ਹੂੰ
ਕਹਿੰਦੇ ਜੀ ਸੁਨੀਲ ਜਾਖੜ ਵੀ ਕਿਸੇ ਵੇਲੇ ਇਸ ਅਟੈਕ ਤੇ ਸਵਾਲ ਚੁੱਕ ਚੁੱਕੇ ਆ, ਤੇ ਸੁਨੀਲ ਜਾਖੜ ਨੇ ਕਿਹਾ ਕਿ ਨਹੀਂ, ਮੈਂ ਤੇ ਮਤਲਬ ਕਿ ਇਹ ਗੱਲ ਕਹੀ ਸੀ ਕਿ ਪਹਿਲਾਂ ਜਿਹੜੀਆਂ ਸ਼ਹੀਦਾਂ ਦੀਆਂ ਲਾਸ਼ਾਂ ਉਹ ਆ ਜਾਣੀਆਂ ਚਾਹੀਦੀਆਂ, ਭਾਜਪਾ ਦੇ ਲੀਡਰਾਂ ਨੂੰ ਫੇਰ ਆਉਣਾ ਚਾਹੀਦਾ। ਇਸ ਤਰ੍ਹਾਂ ਦੀ ਗੱਲਬਾਤ ਕਰਕੇ ਉਹਨਾਂ ਨੇ ਮਤਲਬ ਕਿ ਇੱਕ ਦੂਜੇ ਨੂੰ ਘੇਰਨ ਦਾ ਯਤਨ ਕੀਤਾ। ਵੈਸੇ ਅੱਜ ਸਤਿਆਪਾਲ ਮਲਕ ਦਾ ਵੀ ਇਹਨਾਂ ਨੇ ਹਵਾਲਾ ਦਿੱਤਾ ਚੰਨੀ ਸਾਹਿਬ ਨੇ ਕਿ ਸਤਿਆਪਾਲ ਮਲਕ ਨੇ ਵੀ ਸਵਾਲ ਚੁੱਕੇ ਸਨ। ਦੇਖੋ ਇਹ ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਸ਼ੁਬਾ ਨਹੀਂ ਹੈ ਕਿ ਉਸ ਅਟੈਕ ਤੇ ਕਿੰਤੂ ਪਰੰਤੂ ਕਈ ਨੇ। ਚਲੋ ਪ੍ਰਵੀਨ ਜੀ, ਉਹ ਰਹਿਣਗੇ ਵੀ ਔਰ ਰਹਿੰਦੇ ਵੀ ਆ, ਪਰ ਸਭ ਤੋਂ ਵੱਡੀ ਗੱਲ ਪਤਾ ਕੀ ਆ?
ਹੂੰ ਹੂੰ
ਸਭ ਤੋਂ ਵੱਡੀ ਗੱਲ ਇਹ ਆ ਕਿ ਚੰਨੀ ਸਾਹਿਬ ਨੂੰ ਇੱਕ ਆਪਣੀ ਥੋੜੀ ਜਿਹੀ ਨਾ ਇਹ ਇਹਨਾਂ ਨੂੰ ਕਿਤੇ ਨਾ ਕਿਤੇ ਮੈਨੂੰ ਮੈਨੂੰ ਲੱਗਦਾ ਕਿ ਆਪਣੀ ਜੀਭ ਤੇ ਕੰਟਰੋਲ ਕਰਕੇ ਚੱਲਣਾ ਚਾਹੀਦਾ। ਕਿਉਂ?
ਜੀ।
ਕਿਉਂਕਿ ਕਾਂਗਰਸ ਦੇ ਬੜੇ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਮਤਲਬ ਕਿ ਇਸ ਤਰ੍ਹਾਂ ਖਤਾ ਖਾ ਜਾਂਦੇ ਹਨ ਮੌਕੇ ਤੇ, ਤੇ ਜਿੱਥੇ ਖਲੋਤੇ ਆ ਉੱਥੇ ਬਹੁਤ ਹੁਣ ਪਹਿਲਾਂ ਵੀ ਉਹ ਲੱਗਦਾ ਸੀਗਾ ਕਿ ਚੰਨੀ ਸਾਹਿਬ ਦੀ ਪੋਜੀਸ਼ਨ ਬੜੀ ਸਟਰੋਂਗ ਆ, ਪਰ ਪ੍ਰਵੀਨ ਜੀ ਜਿਵੇਂ ਜਿਵੇਂ ਇਲੈਕਸ਼ਨ ਗਾਂਹ ਨੂੰ ਵੱਧ ਰਿਹਾ, ਚੰਨੀ ਸਾਹਿਬ ਵਾਸਤੇ ਕੋਈ ਉੱਥੇ ਫਾਈਟ ਜਿਹੜੀ ਉਹ ਸੁਖਾਲੀ ਨਹੀਂ ਹੈਗੀ।
ਹੂੰ ਜੀ। ਹੂੰ ਹੂੰ
ਸੋ ਇਸ ਕਰਕੇ ਉੱਥੇ ਭਾਜਪਾ ਦਾ ਪੂਰਾ ਜ਼ੋਰ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਜਲੰਧਰ ਤੇ ਖਾਸ ਤੌਰ ਤੇ ਸੁਸ਼ੀਲ ਰਿੰਕੂ ਜਿਹੜਾ ਕਾਂਗਰਸ ਤੇ ਭਾਜਪਾ ਦਾ ਤਾਂ ਉੱਥੇ ਆਧਾਰ ਹੈਗਾ ਹੀ, ਆਪਾਂ ਨੂੰ ਪਤਾ, ਯਾਨੀ ਕਾਂਗਰਸ ਦੇ ਨਾਲ ਭਾਜਪਾ ਟੱਕਰ 'ਚ ਰਹਿੰਦੀ ਆ ਦੁਆਬੇ ਦੇ ਵਿੱਚ, ਹੁਸ਼ਿਆਰਪੁਰ ਹੋਵੇ ਚਾਹੇ ਜਲੰਧਰ ਹੋਵੇ।
ਜੀ ਜੀ ਹੂੰ ਹੂੰ ਜੀ
ਤਾਂ ਇਹ ਜਿਹੜਾ ਬਿਆਨ ਦੇਣਾ ਇਸ ਤਰ੍ਹਾਂ ਦਾ, ਮੈਨੂੰ ਲੱਗਦਾ ਕਿ ਥੋੜਾ ਜਿਹਾ ਸੋਚ ਵਿਚਾਰ ਕੇ ਚੱਲਣਾ ਚਾਹੀਦਾ ਇਹਨਾਂ ਨੂੰ। ਬਾਕੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਅੱਛਾ, ਹੁਣ ਦੂਜੇ ਨੰਬਰ ਤੇ ਗੱਲ ਜਿਹੜੀ ਆ ਉਹ ਇਹ ਆ ਕਿ ਚੰਨੀ ਸਾਹਿਬ ਨੂੰ ਇੱਕ ਮਤਲਬ ਕਿ ਹੋਰ ਜਿਹੜਾ ਉਹ ਜਿਵੇਂ ਅਭਿਮਨਿਊ ਫਸਿਆ ਸੀਗਾ ਨਾ, ਉਹ ਉਹਦੇ ਵਿੱਚ ਇਹਨੂੰ ਫਸਾਉਣ ਦਾ ਯਤਨ ਕੀਤਾ ਜਾ ਰਿਹਾ।
ਹੂੰ।
ਉਹਦੇ 'ਚ ਇਹਨਾਂ ਫਸਣਾ ਹੈ ਜਾਂ ਨਿਕਲਣਾ, ਉਹਦੇ ਤੇ ਵਿਚਾਰ ਕਰਨ, ਕਿਉਂਕਿ ਕੱਲ ਗਏ ਆ ਦੱਸਦੇ ਆ ਚੰਨੀ ਸਾਹਿਬ ਤੇ ਸਾਥੀ ਇਹਨਾਂ ਦੇ, ਤੇ ਉੱਥੇ ਚੰਨੀ ਠਰਕੀ ਹਾਏ ਹਾਏ ਦੇ ਨਾਅਰੇ ਲਾਉਣ ਲੱਗ ਪਈਆਂ ਬੁੜੀਆਂ।
ਅੱਛਾ।
ਉਹਨਾਂ ਨੇ ਨਾਅਰੇਬਾਜ਼ੀ ਬੜੀ ਕੀਤੀ ਹੈ, ਕਿਉਂਕਿ ਤੁਹਾਨੂੰ ਪਤਾ ਇੱਕ ਪੋਸਟਰ ਚੰਨੀ ਦਾ ਬਣਾ ਕੇ ਲਾਇਆ ਗਿਆ ਸੀਗਾ।
ਹੂੰ।
ਸੋ ਇਸ ਵਾਸਤੇ ਚੰਨੀ ਸਾਹਿਬ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਅੱਗੇ ਬਹੁਤ ਵੱਡੀ ਇਹਨਾਂ ਨੇ ਸ਼ਿਕਸਤ ਹਾਸਲ ਕੀਤੀ ਸੀ, ਸ਼ਿਕਸਤ ਖਾਧੀ ਸੀਗੀ, ਤਾਂ ਕਿਤੇ ਇਹ ਨਾ ਹੋਵੇ ਕਿ ਇੱਕ ਵਾਰੀ ਫੇਰ ਮਾਂਜੇ ਜਾਣ, ਤੇ ਜੇ ਐਤਕੀ ਮਾਂਜੇ ਗਏ ਤੇ ਅੱਗੇ ਇਹਨਾਂ ਨੇ ਅੱਠ ਨੌ ਮਹੀਨੇ ਕੈਨੇਡਾ ਕੇ ਅਮਰੀਕਾ ਕੱਢੇ ਆ, ਐਤਕੀ ਮੈਨੂੰ ਲੱਗਦਾ ਵੈਸਟ ਇੰਡੀਜ਼ ਹੀ ਜਾਣਗੇ ਥੀਮ ਥੀਸਸ ਲਿਖਣ।
ਹੂੰ। ਜੀ ਜੀ। ਤੇ ਬੇਹਾਲ ਹੋਣ ਲੱਗੀ ਕਹਿੰਦੇ ਭਾਜਪਾ ਦੇ ਹਾਲਾਤ ਬੜੇ ਮਾੜੇ ਹੋਣ ਲੱਗ ਪਏ ਨੇ।
ਦੇਖੋ, ਭਾਜਪਾ ਦੇ ਹਾਲਾਤ ਇਸ ਤਰ੍ਹਾਂ ਮਾੜੇ ਨੇ, ਮਾੜੇ ਇਹ ਹੋਣਾ ਕਿ ਬਈ ਇੱਕ ਤਾਂ ਇਹ ਹੈ ਕਿ ਹੁਣ ਪ੍ਰਚਾਰ ਥੋੜਾ ਜਿਹਾ ਮਗਰ ਲੱਗਾ ਸੀਗਾ ਤੇ ਪਰਨੀਤ ਕੌਰ ਦੇ ਕਾਫਲੇ ਨੂੰ ਰੋਕਦਿਆਂ ਇੱਕ ਕਿਸਾਨ ਦੀ ਮੌਤ ਹੋ ਗਈ, ਆਕੜੀ ਪਿੰਡ ਤੋਂ ਸੀ।
ਹੂੰ ਹੂੰ। ਹੂੰ।
ਤੇ ਉਹਦੇ ਵਿੱਚ ਜਿਹੜਾ ਹੈਗਾ akali dal ਚੋਂ ਗਿਆ ਪ੍ਰੇਮ ਸਿੰਘ ਚੰਦੂਮਾਜਰਾ ਦਾ ਭਣੇਵਾਂ ਹਰਪਾਲਪੁਰਾ, ਉਹਦੇ ਤੇ ਕੇਸ ਹੋ ਗਿਆ।
ਜੀ। ਹੂੰ ਹੂੰ।
ਯਾਨੀ ਇੱਕ ਤੇ ਇਹ ਹੋ ਗਿਆ, ਇਸ ਘਟਨਾ ਨੂੰ ਇਉਂ ਪ੍ਰਚਾਰਿਆ ਗਿਆ ਕਿ ਇਹ ਦੂਸਰੀ ਲਖੀਮਪੁਰੀ ਖੀਰੀ ਦੀ ਘਟਨਾ ਹੈ ਵੀ ਜਿਵੇਂ ਉਸ ਤਰ੍ਹਾਂ ਮਾਰਿਆ ਸੀਗਾ ਕਿਸਾਨ।
ਹੂੰ।
ਹਾਲਾਂਕਿ ਇਹ ਕਹਿੰਦੇ ਕਿ ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੈਗਾ, ਇਸ ਤਰ੍ਹਾਂ ਦਾ ਕੁਛ ਨਹੀਂ, ਮਤਲਬ ਕਿ ਉਹ ਡਿੱਗ ਪਿਆ ਆਪਣੇ ਆਪ, ਡੈਥ ਹੋਈ ਹੈ, ਪਰ ਦੋਸ਼ ਇਹ ਲੱਗਦਾ ਕਿ ਧੱਕਾ ਮੁੱਕੀ ਹੋਈ ਸੀ।
ਹੂੰ ਹੂੰ।
ਤਾਂ ਖੈਰ, ਤਾਂ ਉਹ ਤੋਂ ਬਾਅਦ ਹੁਣ ਯਾਨੀ ਭਾਜਪਾ ਹੋਰ ਵੀ ਕਸੂਤੀ ਹੋ ਗਈ। ਭਾਜਪਾ ਨੂੰ ਡਰ ਇਸ ਗੱਲ ਦਾ ਆਇਆ ਕਿ ਕਿਸਾਨ ਦੀ ਮੌਤ ਤੋਂ ਬਾਅਦ ਜਥੇਬੰਦੀਆਂ ਹੋਰ ਕਰੜਾ ਰੁਖ ਨਾ ਕਰ ਲੈਣ।
ਜੀ ਜੀ। ਹੂੰ ਹੂੰ।
ਦੇਖੋ, ਇਹ ਇਹ ਪਿੰਡਾਂ 'ਚ ਦਿੱਕਤ ਹੈ ਨਾ, ਤੇ ਭਾਜਪਾ ਨੇ ਖੰਭ ਤੇ ਖਿਲਾਰਨੇ ਸੀ ਪਿੰਡਾਂ 'ਚ।
ਹੂੰ। ਹੂੰ।
ਹੁਣ ਇਹਨਾਂ ਨੇ ਵਿਉਂਤ ਇਹ ਬਣਾਈ ਆ ਕਿ ਆਪਾਂ ਚੱਲੀਏ ਚੋਣ ਕਮਿਸ਼ਨ ਦੇ ਕੋਲ, ਚੋਣ ਕਮਿਸ਼ਨ ਨੂੰ ਜਾ ਕੇ ਇਹ ਗੱਲ ਆਖੀਏ ਕਿ ਬਈ ਸਾਨੂੰ ਨਹੀਂ ਜੇ ਪ੍ਰਚਾਰ ਕਰਨ ਦਿੰਦੇ, ਸਾਡਾ ਕੋਈ ਹੱਲ ਕੱਢੋ।
ਹੂੰ ਹੂੰ ਹੂੰ।
ਵੀ ਆਪੇ ਹੀ ਫਿਰ ਚੋਣ ਕਮਿਸ਼ਨ ਸਖਤ ਹਦਾਇਤਾਂ ਦੇਵੇਗਾ ਤੇ ਪੁਲਿਸ ਵਗੈਰਾ ਦਾ ਪ੍ਰਬੰਧ ਜਿਹੜਾ ਹੋ ਜਾਏਗਾ ਤੇ ਰੈਲੀਆਂ ਹੋਣ ਲੱਗ ਪੈਣ। ਸੋ ਇਸ ਕਰਕੇ ਇਹਨਾਂ ਦਾ ਇਹ ਹੁਣ ਦੇਖੋ ਹੈਗਾ ਵੀ ਕਿਤੇ ਨਾ ਕਿਤੇ ਆਪਾਂ ਸਹੁੰ ਪਾ ਲਈਏ।
ਹੂੰ।
ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਯਾਦ ਰੱਖਣਾ ਹੋਵੇਗਾ ਕਿ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦੀਆਂ ਰੈਲੀਆਂ ਰੱਖੀਆਂ ਜਾ ਰਹੀਆਂ ਨੇ, ਪ੍ਰੋਗਰਾਮ ਹੈ ਉਹਨਾਂ ਦਾ।
ਜੀ ਜੀ।
ਤਾਂ ਇਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਜੇ ਇਹ ਕੰਮ ਸਿੱਧਾ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤੇ ਫਿਰ ਰੈਲੀਆਂ ਦੇ, ਦੇਖੋ ਰੈਲੀਆਂ ਕੋਈ ਆਪਣੇ ਆਪ ਤਾਂ ਹੋ ਨਹੀਂ ਜਾਂਦੀਆਂ, ਐਡੀਆਂ ਵੱਡੀਆਂ ਰੈਲੀਆਂ ਜੇ ਕਰਨੀਆਂ ਪਈਆਂ ਉਹਦੇ ਲਈ ਪ੍ਰਬੰਧ ਤਾਂ ਕੀ ਹੁੰਦਾ ਕਿ ਤੁਸੀਂ ਲੋਕਾਂ ਨੂੰ ਲਾਮਬੰਦ ਜਾ ਕੇ ਕਰੋਗੇ ਨਾ ਪਿੰਡਾਂ 'ਚ, ਸ਼ਹਿਰਾਂ 'ਚ ਖੁੱਲ ਕੇ ਤੁਰੋਗੇ।
ਹੂੰ। ਹੂੰ। ਹੂੰ ਜੀ ਜੀ
ਸੋ ਇਸ ਵਾਸਤੇ ਇਹ ਚੀਜ਼ ਜਿਹੜੀ ਆ ਉਹ ਕੀਤੀ ਜਾ ਰਹੀ ਆ ਕਿ ਉਹਨਾਂ ਵੀ ਚੋਣ ਕਮਿਸ਼ਨ ਤੇ ਗੱਲ ਸੁੱਟੀਏ, ਚੋਣ ਕਮਿਸ਼ਨ ਆਪੇ ਸਰਕਾਰ ਨੂੰ ਆਖੇ, ਕਿਉਂਕਿ ਇਹਨਾਂ ਨੂੰ ਪਤਾ ਕਿ ਸਰਕਾਰ ਤੇ ਚਾਹੁੰਦੀ ਆ ਕਿ ਕਿਸਾਨ ਇਹਨਾਂ ਨੂੰ ਅੱਗੇ ਅੱਗੇ ਲਾਈ ਫਿਰਨ।
ਹੂੰ
ਤੇ ਇਹਨਾਂ ਦੀ ਹਾਲਤ ਤੇ ਐਸੀ ਹੋਈ ਪਈ ਆ ਕਿ ਵੇਖ ਲਓ, ਕਰਮਜੀਤ ਅਨਮੋਲ ਨੇ ਆਉਣਾ ਸੀ, ਮੋਗੇ ਦਾ ਇੱਕ ਪਾਰਕ ਆ, ਉੱਥੇ ਕੁਰਸੀਆਂ ਕਰਸੀਆਂ ਲਾਈਆਂ ਸੀ।
ਜੀ
ਹੰਸਰਾਜ ਉਹ ਉੱਥੋਂ ਮਤਲਬ ਕਿ ਉਹਨੇ ਪੌਣੇ ਅੱਠ ਉੱਥੇ ਆ ਕੇ ਸੰਬੋਧਨ ਕੀਤਾ, ਹੰਸਰਾਜ ਹੰਸ ਕਿਤੇ ਸਾਢੇ ਪੰਜ ਵਜੇ ਚਲਾ ਗਿਆ ਉੱਥੇ, ਇਹਨੂੰ ਪਤਾ ਲੱਗਾ ਤੇ ਉੱਥੇ ਗਾਣੇ ਗੂਣੇ ਗਾ ਕੇ ਆਪਦਾ ਪ੍ਰਚਾਰ ਕਰਕੇ ਜਦੋਂ ਉਹਨੂੰ ਕਿਸਾਨਾਂ ਨੇ ਦਾਤਨ ਕੁਰਲਾ ਕੀਤਾ ਤੇ ਨਿਕਲ ਗਿਆ।
ਹੂੰ ਹੂੰ
ਤਾਂ ਇਸ ਤਰ੍ਹਾਂ ਦਾ ਕੰਮ ਚੱਲੀ ਜਾਂਦਾ ਆ। ਇੱਧਰ ਦਿਨੇਸ਼ ਬੱਬੂ ਗੁਰਦਾਸਪੁਰ ਵਾਲੀ ਸਾਈਡ, ਉਹ ਉੱਥੇ ਕਿਸਾਨਾਂ ਨੇ ਘੇਰਿਆ, ਪ੍ਰੋਗਰਾਮ ਬਦਲ ਦਿੱਤਾ, ਫੇਰ ਨਿਕਲਣ ਲੱਗਾ, ਉਹਨਾਂ ਨੇ ਅੱਗੇ ਰਸਤਾ ਰੋਕ ਲਿਆ, ਉਹਨੇ ਨਾਲ ਇੱਕ ਮੋਟਰਸਾਈਕਲ ਪਤਾ ਨਹੀਂ ਕਿੱਥੋਂ ਮੰਗਾਇਆ, ਉਹ ਬਹਿ ਕੇ ਮੋਟਰਸਾਈਕਲ ਤੇ ਬਾਹਰੋਂ ਬਾਹਰ ਨਿਕਲ ਗਿਆ।
ਹੂੰ
ਦੱਸੋ, ਇਸ ਕਰਕੇ ਭਾਜਪਾ ਇਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਡਰੀ ਹੋਈ ਆ ਕਿ ਜੇਕਰ ਸਾਨੂੰ ਖੁੱਲ ਕੇ ਵਿਚਰਨ ਦਾ ਮੌਕਾ ਨਾ ਮਿਲਿਆ ਤੇ ਕਿਤੇ ਇਹ ਨਾ ਹੋਵੇ ਕਿ ਅਸੀਂ ਪਿਛਲਪੁਰੀ ਹੋ ਜਾਏਗੀ।
ਹੂੰ
ਸੋ ਇਸ ਵਾਸਤੇ ਹੁਣ ਇਹ ਨਵੀਂ ਘਾੜਤ ਜਿਹੜੀ ਆ ਉਹ ਘੜੀ ਜਾ ਰਹੀ ਆ, ਕਿਉਂ ਨਾ ਕਿ ਆਪਾਂ ਚੋਣ ਕਮਿਸ਼ਨ ਦੇ ਕੋਲ ਚੱਲੀਏ ਕਿ ਸਾਨੂੰ ਇੱਥੇ ਚੋਣ ਪ੍ਰਚਾਰ ਜਿਹੜਾ ਸਾਵਾ ਉਹ ਨਹੀਂ ਕਰਨ ਦਿੱਤਾ ਗਿਆ।
ਜੀ ਹੂੰ ਜੀ ਜੀ ਸੁਨੀਤਾ ਕੇਜਰੀਵਾਲ ਕਹਿੰਦੇ ਹੁਣ ਪੰਜਾਬ ਵੀ ਆਉਣਗੇ ਜੀ।
ਆਉਣਾ ਹੀ ਪੈਣਾ ਜੀ, ਤੁਹਾਨੂੰ ਪਤਾ ਸਾਰਿਆਂ ਨੂੰ ਇੱਥੇ ਆਉਣਾ ਪਵੇਗਾ, ਹਰ ਹਾਲਤ ਦੇ ਵਿੱਚ ਪ੍ਰਚਾਰ ਤੇ ਜਿਹੜਾ ਉਹ ਕਰਨਾ ਪੈਣਾ ਹੈ। ਹੁਣ ਸੁਨੀਤਾ ਕੇਜਰੀਵਾਲ ਬਈ ਦੋ ਦਿਨ ਪੰਜਾਬ ਦੇ ਵਿੱਚ ਰਹਿਣਗੇ, ਕਿਉਂਕਿ ਦੇਖੋ ਅਰਵਿੰਦ ਕੇਜਰੀਵਾਲ ਦਾ ਤਾਂ ਕੰਮ ਖਰਾਬ ਹੋ ਗਿਆ ਨਾ, ਤੁਹਾਨੂੰ ਅੱਜ ਖਬਰ ਮਿਲ ਜਾਣੀ ਹੁਣ ਕਿ ਸੋਲਾਂ ਮਿਲੀਅਨ ਡਾਲਰ ਦੀ ਖਾਲਿਸਤਾਨੀ ਫੰਡਿੰਗ ਦੀ ਜਾਂਚ ਐਨ ਆਈ ਏ ਨੂੰ ਸੌਂਪਣ ਵਾਸਤੇ ਐਲ ਜੀ ਨੇ ਲੈਟਰ ਲਿਖ ਦਿੱਤਾ। ਅਰਵਿੰਦ ਕੇਜਰੀਵਾਲ ਦਾ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਜੇ ਇਹ ਜਾਂਚ ਖੁੱਲ ਜਾਂਦੀ ਹੈ।
ਜੀ ਹੂੰ
ਤੇ ਤੁਹਾਨੂੰ ਪਤਾ ਇੱਥੋਂ ਦਾ ਕੋਈ ਦਾਅਵਾ ਨਿਕਲਿਆ ਸੀ, ਮੈਨੂੰ ਤਾਂ ਪਤਾ ਨਹੀਂ ਵੀ, ਤੇ ਕਹਿੰਦੇ ਆ ਕਿ ਸ਼ਾਇਦ ਰਿਚਮੰਡ ਗੁਰਦੁਆਰਾ ਗੁਰੂ ਘਰ ਉੱਥੇ ਕੋਈ ਡੀਲ ਹੋਈ, ਕੋਈ ਇਸ ਤਰ੍ਹਾਂ ਇਹਨਾਂ ਨੇ ਮਿਲੇ ਆ ਜਾ ਕੇ ਖਾਲਿਸਤਾਨੀਆਂ ਨੂੰ, ਤੇ ਇੰਨੀ ਫੰਡਿੰਗ ਜਿਹੜੀ ਕੀਤੀ ਗਈ ਆ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰ ਦਿਆਂਗੇ, ਦੋ ਰਿਹਾਈਆਂ ਜਿਹੜੀਆਂ ਭਗਵੰਤ ਮਾਨ ਕਰ ਦਊਗਾ, ਇਸ ਤਰ੍ਹਾਂ ਇੱਕ ਡੀਲ ਕੀਤੀ ਗਈ।
ਹੂੰ ਹੂੰ ਜੀ।
ਤਾਂ ਇਹ ਬੜੇ ਹੀ ਵੱਡੇ ਦੋਸ਼ ਲੱਗ ਗਏ। ਹਾਲਾਂਕਿ aam aadmi party ਨੇ ਦੋਸ਼ ਨਕਾਰੇ ਨੇ ਕਿ ਨਹੀਂ ਨਹੀਂ ਜੀ, ਉਹ ਤੇ ਗੱਲ ਹੀ ਜੈ ਮਾਤਾ ਦੀ ਤੋਂ ਸ਼ੁਰੂ ਕਰਦਾ, ਭਾਰਤ ਮਾਤਾ ਕੀ ਜੈ ਤੋਂ ਸ਼ੁਰੂ ਕਰਦਾ।
ਹੂੰ ਜੀ ਹੂੰ
ਤਾਂ ਹੁਣ ਇੱਕ ਪਾਸੇ ਤੇ ਇਹ ਚੱਕਰ ਚੱਲਦਾ ਪਿਆ ਕਿ ਜੇ ਹੁਣ ਆਪਾਂ ਨੂੰ ਵੀ ਪਤਾ ਐਲਜੀ ਨੇ ਲੈਟਰ ਲਿਖਿਆ ਹੋਮ ਮਿਨਿਸਟਰੀ ਨੂੰ, ਤੇ ਜੇ ਉਹਨਾਂ ਨੇ ਐਨਆਈਏ ਨੂੰ ਜਾਂਚ ਦੇ ਦਿੱਤੀ, ਸ਼ਾਇਦ ਕੰਪਲੇਂਟ ਵੀ ਮੈਨੂੰ ਲੱਗਦਾ ਕਿ ਅਮਰੀਕਾ ਚੋਂ ਹੀ ਕਿਤੇ ਹੋਈ ਆ, ਯਾਨੀ ਕਾਫੀ ਕਹਿ ਲਓ ਕਿ ਮਸਲਾ ਜਿਹੜਾ ਉਹ ਗੰਭੀਰ ਬਣ ਰਿਹਾ, ਮਸਲਾ ਗੰਭੀਰ ਬਣ ਰਿਹਾ ਕਿ ਇਹ ਜਿਹੜੀ ਸਾਰੀ ਫੰਡਿੰਗ ਸੀਗੀ ਉਹ ਦੋ ਹਜ਼ਾਰ ਚੌਦਾਂ ਪੰਦਰਾਂ ਇਸ ਸੰਨ ਦੇ ਦਰਮਿਆਨ ਹੋਈ ਆ, ਇਸ ਐਰਾ ਦੇ ਦਰਮਿਆਨ ਹੋਈ ਆ।
ਜੀ ਜੀ
ਤਾਂ ਹੁਣ ਇਹ ਕਿਤੇ ਨਾ ਕਿਤੇ ਕਹਿ ਲਓ ਕਿ ਬਹੁਤ ਵੱਡਾ ਮਾਮਲਾ ਹੈ। ਤਾਂ ਜਦੋਂ ਹੁਣ ਇਸ ਤਰ੍ਹਾਂ ਦਾ ਮਾਮਲਾ ਕਿ ਇੱਕ ਪਾਸੇ ਜਿਵੇਂ ਤੁਸੀਂ ਇਹ ਵੀ ਵੇਖੋ ਨਾ, ਟਾਈਮਿੰਗ ਨੂੰ ਨੋਟ ਕਰੋ ਕਿ ਜਿਵੇਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਦੀ ਕਿਤੇ ਨਾ ਕਿਤੇ ਉਮੀਦ ਬੱਝੀ, ਤੇ ਹੁਣ ਵੇਖ ਲਓ ਇਧਰੋਂ ਇਹ ਕੰਮ ਹੋ ਗਿਆ।
ਹੂੰ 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 ਨਾਲ ਦੀ ਨਾਲ। ਹੂੰ
ਤਾਂ ਹੁਣ ਇਹ ਆ ਕਿ ਸੁਨੀਤਾ ਕੇਜਰੀਵਾਲ ਨੂੰ ਪੰਜਾਬ ਸੰਭਾਲਣਾ ਪਊਗਾ, ਕਿਉਂਕਿ ਅਰਵਿੰਦ ਕੇਜਰੀਵਾਲ ਦਾ ਤਾਂ ਮੈਨੂੰ ਲੱਗਦਾ ਕਿ ਔਖਾ ਹੋ ਜਾਣਾ ਜੇਕਰ ਇਹਨਾਂ ਨੇ ਜਾਂਚ ਖੋਲ ਦਿੱਤੀ।
ਹੂੰ
ਉਹ ਸੱਚ ਹੈ ਕੀ ਆ ਮੈਨੂੰ ਨਹੀਂ ਪਤਾ ਪ੍ਰਵੀਨ ਜੀ, ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ, ਪਰ ਗੱਲ ਇਹ ਆ ਕਿ ਉਹ ਐਨ ਆਈ ਏ ਦੀ ਜਾਂਚ ਤੁਹਾਨੂੰ ਪਤਾ ਨਾ ਕਿੱਡੀ ਕਸੂਤੀ ਜਾਂਚ ਹੁੰਦੀ,
ਜੀ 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 ਹੂੰ
ਉੱਥੇ ਆ ਜਾਂਦਾ ਮਾਮਲਾ ਦੇਸ਼ ਦੀ ਸੁਰੱਖਿਆ ਦਾ, ਉੱਥੇ ਫਿਰ ਬਹੁਤਾ ਕੁਝ ਕੋਰਟਾਂ ਵੀ ਜਿਹੜੀਆਂ ਨਹੀਂ ਕਰ ਸਕਦੀਆਂ। ਖੈਰ ਇਹਦੇ ਵਿੱਚ ਹੁਣ ਅੱਗੇ ਕੀ ਹੋਏਗਾ ਉਹਨੂੰ ਹਾਲ ਦੀ ਘੜੀ ਆਪਾਂ ਵਿਰਾਮ ਦਿੰਨੇ ਆ। ਤਾਂ ਇਸ ਗੱਲ ਤੇ ਆਉਣੇ ਕਿ ਨੌ ਅਤੇ ਦਸ ਮਈ ਨੂੰ ਸੁਨੀਤਾ ਕੇਜਰੀਵਾਲ ਪਹੁੰਚ ਰਹੇ ਨੇ ਪੰਜਾਬ ਦੇ ਵਿੱਚ ਤੇ ਉਹ ਪ੍ਰਚਾਰ ਕਰੂਗੇ।
ਹੂੰ ਹੂੰ ਹੂੰ
ਹੁਣ ਅੱਜ ਭਗਵੰਤ ਮਾਨ ਹੋਰਾਂ ਨੇ ਵੀ ਖੂਬ ਪ੍ਰਚਾਰ ਕੀਤਾ ਹੋਇਆ ਤੇ ਪੂਰਾ ਪ੍ਰਚਾਰ ਮੰਗਾਇਆ ਹੋਇਆ।
ਹੂੰ
ਗੱਲ ਇਹ ਆ ਕਿ ਪ੍ਰਚਾਰ ਵੀ ਇਸ ਤਰ੍ਹਾਂ ਦਾ ਹੈ ਕਿ ਭਗਵੰਤ ਮਾਨ ਦੇ ਕਾਫਲੇ ਦੇ ਅੱਗੇ ਅੱਗੇ ਯਾਨੀ ਜਿਹੜੇ ਕੋਈ ਬੰਦੇ ਜਾਂਦੇ, ਹੁਣ ਪਤਾ ਨਹੀਂ ਉਹ ਵਿਚਾਰਾ ਕੌਣ ਸੀ, ਇੱਕ ਬੰਦੇ ਨੂੰ ਪੁਲਿਸ ਨੇ ਧੂ ਕੇ ਗਲੀ 'ਚ ਖੜ ਕੇ ਖਰੜ ਜਦੋਂ ਇਹਨਾਂ ਨੇ ਆ ਕੱਢਿਆ, ਕੱਲ੍ਹ ਹੀ ਸ਼ਾਇਦ ਕੱਢਿਆ ਉਹ ਜਿਹੜਾ ਰੋਡ ਮਾਰਚ ਜਿਹਨੂੰ ਕਹਿੰਦੇ ਕਿ ਰੋਡ ਸ਼ੋਅ, ਅੱਜ ਕੱਲ੍ਹ ਇਹ ਨਵਾਂ ਹੀ ਕੰਮ ਚੱਲ ਪਿਆ, ਤੇ ਉਹਦੇ ਵਿੱਚ ਇੰਨਾ ਉਹਨੂੰ ਕੁੱਟਿਆ ਪੁਲਿਸ ਨੇ, ਗੱਲਾਂ ਹੀ ਛੱਡ ਦਿਓ।
ਹੂੰ
ਤੇ ਵੀਡੀਓ 'ਚ ਮੈਂ ਤੇ ਪੂਰੀ ਵੀਡੀਓ ਨਹੀਂ ਦੇਖੀ, ਦੱਸਦੇ ਆ ਕਿ ਵੀਡੀਓ 'ਚ ਭਗਵੰਤ ਮਾਨ ਨੇ ਵੇਖ ਲਿਆ ਤੇ ਪੁਲਿਸ ਇੰਨਾ ਤਸ਼ੱਦਦ ਕਰ ਰਹੀ ਹੈ, ਮਤਲਬ ਕਿ ਪ੍ਰਚਾਰ ਦੇ ਨਾਲ ਨਾਲ ਪੂਰੀ ਸੇਵਾ ਵੀ ਚੱਲ ਰਹੀ ਆ ਪੰਜਾਬੀਆਂ ਦੀ।
ਹੂੰ ਹੂੰ
ਤਾਂ ਪੰਜਾਬੀਆਂ ਨੂੰ ਖੁਰਕ ਉੱਠਦੀ ਸੀਗੀ ਵੀ ਇਨਕਲਾਬ ਲਿਆਈਏ, ਜਾਂ ਵੇਖ ਲਓ ਹੁਣ ਕਿਸ ਤਰ੍ਹਾਂ ਦਾ ਇਨਕਲਾਬ ਹੈ, ਪ੍ਰਚਾਰ ਦਾ ਇਨਕਲਾਬ ਹੈਗਾ।
ਹੂੰ
ਉਹ ਪ੍ਰਚਾਰ ਵਾਸਤੇ ਸੁਨੀਤਾ ਕੇਜਰੀਵਾਲ ਆ ਜਾਏਗੀ, ਰੋਏਗੀ ਉਹ ਵੀ, ਨਾਲ ਭਗਵੰਤ ਮਾਨ ਵੀ ਰੋਏਗਾ, ਫਿਰ ਉਹਦੇ ਨਾਮ ਤੇ ਵੋਟਾਂ ਮੰਗੀਆਂ ਜਾਊਗੀਆਂ।
ਹੂੰ
ਪਰ ਇਹ ਕੀ ਕਰਦੇ ਫਿਰਦੇ ਆ, ਇਹਦਾ ਨਮੂਨਾ ਤੁਸੀਂ ਵੇਖ ਲਓ। ਇਹ ਘੜੀਸ ਕੇ ਪੁਲਿਸ ਜਿਹੜੀ ਉਹ ਪਤਾ ਨਹੀਂ ਵਿਚਾਰਾ ਕੋਈ ਆਪਦੀ ਮੰਗ ਰੱਖਣੀ ਚਾਹੁੰਦਾ ਸੀ, ਕੋਈ ਵਿਖਾਵਾ ਕਰਨਾ ਚਾਹੁੰਦਾ ਸੀ, ਕੋਈ ਨਾਅਰੇਬਾਜ਼ੀ ਕੀਤੀ ਸੂ, ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਕਿ ਇੰਨਾ ਕੁੱਟਿਆ ਗਿਆ, ਇੰਨਾ ਕੁੱਟਿਆ ਗਿਆ ਕਿ ਗੱਲ ਹੀ ਛੱਡ ਦਿਓ।
ਜੀ। ਤੇ ਮਿੰਟੂ ਜੀ, ਜਦੋਂ ਕੋਈ ਲੀਡਰ ਦੂਜੀ ਪਾਰਟੀ ਦੇ ਵਿੱਚ ਜਾਂਦਾ ਤੇ ਵਾਪਸ ਆ ਜਾਂਦਾ, ਫਿਰ ਆਪਾਂ ਅਕਸਰ ਹੀ ਹੈਡਲਾਈਨ ਵਰਤੀ ਜਾਂਦੀ ਹੈ ਜੇ ਸ਼ਬਦ ਵਰਤੇ ਜਾਂਦੇ ਆ ਘਰ ਵਾਪਸੀ। ਹੁਣ ਮਨਪ੍ਰੀਤ ਬਾਦਲ ਵੀ ਘਰ ਵਾਪਸੀ ਕਹਿੰਦੇ ਕਰ ਸਕਦੇ ਆ, ਪਰ ਕਰਨਗੇ ਕਿੱਥੇ? ਕਾਂਗਰਸ ਚੋਂ ਗਏ ਸੀਗੇ, ਉਸ ਤੋਂ ਪਹਿਲਾਂ ਪੀਪੀਪੀ ਤੇ ਫਿਰ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ।
ਨਹੀਂ, ਅਸਲੀ ਫਿਰ ਘਰ ਤਾਂ ਅਕਾਲੀ ਦਲ ਹੀ ਹੈ ਨਾ,
ਅੱਛਾ, ਠੀਕ ਹੈ ਜੀ।
ਉਹ ਤਾਂ ਗਾਂਹ ਘਰ ਕੋਈ ਕਿਰਾਏ ਦਾ ਮਕਾਨ ਹੋ ਗਿਆ, ਸਾਡਾ ਸਾਹਮਣੇ ਕਿਰਾਏ ਤੇ ਮਕਾਨ ਸੀ ਤੇ ਉੱਥੇ ਰਹਿੰਦੀ ਇੱਕ ਜਿੰਦ ਜਾਨ ਸੀ, ਬਈ ਇੱਕ ਕਿਰਾਏ ਦਾ ਮਕਾਨ ਹੋ ਗਿਆ।
ਜੀ।
ਤੇ ਇੱਕ ਗਾਂਹ ਫਿਰ ਕਹਿ ਲਓ ਕਿ ਆਪਦੀ ਹਵੇਲੀ ਬਣਾ ਲਈ, ਇੱਕ ਪਿੱਛੇ ਜਿਹੇ ਹਵੇਲੀ ਵੀ ਆਪਦੀ ਬਣਾਈ ਅੱਡ ਕਰਕੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਉਹਦੇ ਚੋਂ ਨਿਕਲ ਕੇ ਕਿਰਾਏ ਦੇ ਮਕਾਨ 'ਚ ਆ ਗਏ।
ਜੀ।
ਕਿਰਾਏ ਦੇ ਮਕਾਨ ਤੇ ਮਕਾਨ ਚੋਂ ਨਿਕਲ ਕੇ ਤੇ ਐਵੇਂ ਦੋ ਚਾਰ ਦਿਨ ਮਤਲਬ ਕਿ ਮੇਲਾ ਵੇਖਣ ਉਹ ਕਿਸੇ ਦੇ ਘਰੇ ਬਹਿ ਕੇ ਜਾ ਕੇ,
ਹੂੰ ਜੀ ਜੀ।
ਅਜੇ ਸ਼ਾਇਦ ਗੈਸਟ ਦੇ ਤੌਰ ਤੇ ਹੈ ਕਿਉਂਕਿ ਪੱਕੇ ਪੈਰੀ ਨਹੀਂ ਹਾਲ ਦੀ ਘੜੀ ਉੱਥੇ ਜਿਵੇਂ ਪ੍ਰਾਹੁਣੇ ਜਾਂਦੇ ਆ ਕਿਸੇ ਦੇ ਘਰੇ ਉਦਾਂ ਹੀ ਬੈਠੇ।
ਹੂੰ ਹੂੰ ਜੀ।
ਤਾਂ ਫਿਰ ਘਰ ਤਾਂ ਉਹੀ ਹੋ ਗਿਆ ਨਾ shiromani akali dal.
ਹੂੰ ਹੂੰ
ਇਹ ਚਰਚਾ ਚੱਲੀ ਆ, ਹਾਲ ਫਿਲਹਾਲ ਕੋਈ ਐਸੀ ਗੱਲ ਅਸੀਂ ਤੇ ਇੱਥੇ ਲੰਬੀ ਦੇ ਵਿੱਚ ਸੁਣੀ ਨਹੀਂ ਕਿ ਐਸਾ ਹੋ ਸਕਦਾ, ਪਰ ਘਰ ਵਾਪਸੀ ਆ, ਕੀ ਕੀ ਵਰਤਦੇ ਪਰਿਵਾਰ ਸਾਰਾ ਕੁਛ ਆ, ਤੁਹਾਨੂੰ ਤਾਂ ਪਤਾ ਹੀ ਆ ਹੁਣ ਇੱਥੇ ਸਭ ਕੁਛ ਇੱਕੋ ਮਿੱਕੋ ਹੀ ਆ। ਹਾਲਾਂਕਿ ਜੈਜੀਤ ਜੌਲ ਨੇ ਇਹਨਾਂ ਚੱਲਦੀਆਂ ਖਬਰਾਂ ਦਾ ਖੰਡਨ ਕੀਤਾ, ਦੱਸਦੇ ਆ ਕਿ ਉਹਨਾਂ ਨੇ ਕਿਹਾ ਕਿ ਨਹੀਂ ਐਸਾ ਕੁਛ ਨਹੀਂ ਹੈ।
ਹੂੰ
ਇਹ ਨਾ ਮੈਂ ਤੁਹਾਨੂੰ ਦੱਸ ਦਿੰਦਾ, ਜਗਬਾਣੀ 'ਚ ਇੱਕ ਦੋ ਹੈਗੇ ਨੇ ਬੰਦੇ, ਉਹ ਸ਼ੁਰਲੀ ਛੱਡ ਦਿੰਦੇ, ਮੈਂ ਨਾਲ ਲੈ ਦਿੰਦਾ।
ਹੂੰ
ਉੱਥੋਂ ਇਹ ਖਬਰ ਲੱਗੀ ਆ ਕਿਉਂਕਿ ਨਿਗਾਹ ਰੱਖੀ ਦੀ ਆ ਕਿ ਇੱਥੋਂ ਖਬਰ ਚੱਲਦੀ ਆ।
ਹੂੰ
ਉਹ ਹੈਗੇ ਨੇ ਮਤਲਬ ਕਿ ਜਗਬਾਣੀ 'ਚ ਜਾਂ ਵੱਡੇ ਅਖਬਾਰਾਂ 'ਚ ਨਾ ਇਹ ਹੁੰਦਾ ਕਿ ਮੇਰੀ ਖਬਰ ਲੱਗ ਜੇ, ਉਹ ਜਾਂ ਤਾਂ ਡਿਜੀਟਲ ਤੇ ਆ ਜਾਏ ਜਾਂ ਪ੍ਰਿੰਟ ਤੇ ਵੀ ਪੰਜਾਬ ਵਾਲੇ ਪੇਜ ਤੇ ਆ ਜਾਏ, ਉਹ ਬੜੀ ਵੱਡੀ ਗੱਲ ਹੁੰਦੀ ਹੈ ਕਿਸੇ ਕਿਸੇ ਵਾਸਤੇ ਵੀ।
ਜੀ। ਹੂੰ ਹੂੰ
ਸੋ ਜਦੋਂ ਇਸ ਤਰ੍ਹਾਂ ਦਾ ਕੰਪੀਟੀਸ਼ਨ ਹੋਵੇ ਪੱਤਰਕਾਰਾਂ 'ਚ, ਤਾਂ ਉਹ ਹੈਗੇ ਨੇ ਇੱਕ ਦੋ ਸ਼ੁਰਲੀ ਬਾਅਦ ਮੈਂ ਜਾਣਦਾ, ਤਾਂ ਉਹਨਾਂ ਨੇ ਸ਼ੁਰਲੀ ਛੱਡ ਦਿੱਤੀ ਆ। ਮਨਪ੍ਰੀਤ ਬਾਦਲ ਤੇ ਹਾਲ ਦੀ ਘੜੀ ਕਹਿੰਦੇ ਆ ਕਿ ਰੈਸਟ ਤੇ ਹੀ ਆ, ਰੈਸਟ ਤੇ ਹੀ ਆ, ਬਹੁਤਾ ਤੁਰਦਾ ਫਿਰਦਾ ਨਹੀਂ ਹੈ।
ਹੂੰ
ਤਾਂ ਉਹਦਾ ਕੀ ਹੈ ਵੈਸੇ ਜਿੱਧਰ ਮਰਜ਼ੀ ਚਲਾ ਜਾਵੇ, ਉਹ ਤੇ aam aadmi party 'ਚ ਵੀ ਜਾ ਸਕਦਾ ਹੈ, ਉਸਤਾਦ ਹੈ, ਸੀਐਮ ਦਾ ਉਸਤਾਦ ਹੈ, ਇਕੱਠੇ ਦੇ ਉਹ ਕਹਿੰਦੇ ਨੇ ਅਸੀਂ ਇਕੱਠੇ ਤੇ ਕਿੰਨੂ ਖਾਂਦੇ ਰਹੇ।
ਹੂੰ ਹੂੰ
ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੇ, ਹਾਲ ਦੀ ਘੜੀ ਤਾਂ ਇਹਨਾਂ ਦਾ ਖੰਡਨ ਹੋ ਗਿਆ। ਬਾਕੀ ਕੋਈ ਪਤਾ ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਆਪਦੀ ਹਵੇਲੀ ਵੀ ਬਣਾਈ ਸੀ, ਫਿਰ ਉਹ ਚੱਕ ਕੇ ਤੇ ਕਾਂਗਰਸ ਦੇ ਕਿਰਾਏ ਦੇ ਮਕਾਨ 'ਚ ਵੀ ਰਹੇ ਆ, ਤੇ ਇਹ ਹੁਣ ਥੋੜੀ ਪ੍ਰਾਹੁਣਾਚਾਰੀ 'ਚ ਹੀ ਨੇ।
ਹੂੰ
ਹਾਲ ਦੀ ਘੜੀ ਹੋ ਸਕਦਾ ਕਿ ਨਵਾਂ ਘਰ ਲੱਭ ਲੈਣ ਪੱਕਾ ਜਾਂ ਪੁਰਾਣੇ 'ਚ ਵਾਪਸ ਵੀ ਚਲੇ ਜਾਣ।
ਹੂੰ ਜੀ। ਤੇ ਸੰਦੀਪ ਸਿੰਘ ਵੱਲੋਂ ਵੀ ਹੁਣ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਮਿੰਟੂ ਜੀ।
ਹਾਂਜੀ, ਇਹ ਸੰਦੀਪ ਸਿੰਘ ਉਹ ਆ ਜਿਹਨੇ ਸੂਰੀ ਨੂੰ ਮਾਰਿਆ ਸੀਗਾ, ਸੂਰੀ ਨੂੰ ਕਤਲ ਕੀਤਾ ਸੀਗਾ।
ਜੀ। ਹੂੰ ਹੂੰ
ਤਾਂ ਇਸ ਵਾਸਤੇ ਹੁਣ ਇਹ ਵੀ ਇੱਕ ਜਿਹੜੀ ਹੈ ਨਾ ਖਬਰ ਆਈ ਆ ਕਿ ਸੰਦੀਪ ਸਿੰਘ ਸੰਨੀ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਐਲਾਨ ਤੋਂ ਬਾਅਦ, ਚੋਣ ਲੜਨ ਦੇ ਐਲਾਨ ਤੋਂ ਬਾਅਦ ਇਹ ਐਲਾਨ ਕਰ ਦਿੱਤਾ ਗਿਆ ਕਿ ਅੰਮ੍ਰਿਤਸਰ ਹਲਕੇ ਤੋਂ ਚੋਣ ਲੜੇਗਾ।
ਹੂੰ
ਤੇ ਇਹ ਫੈਸਲਾ ਦੱਸਦੇ ਆ ਕਿ ਸੰਦੀਪ ਸਿੰਘ ਦੇ ਪਰਿਵਾਰ ਨੇ ਸਿੱਖ ਜਥੇਬੰਦੀਆਂ ਨਾਲ ਮੀਟਿੰਗ ਤੋਂ ਬਾਅਦ ਲਿਆ
ਜੀ।
ਤੇ ਆਜ਼ਾਦ ਚੋਣ ਜਿਹੜੀ ਹੈ ਉਹ ਲੜੇਗਾ ਸੰਦੀਪ ਸੰਨੀ।
ਹੂੰ ਹੂੰ
ਹੁਣ ਦੇਖੋ ਪਤਾ ਕੀ ਹੈ, ਚਲੋ ਦੇਖੋ ਗੱਲ ਇਹ ਆ ਕਿ ਜਿਹੜਾ ਵੀ ਕੋਈ ਅੰਡਰ ਟ੍ਰਾਇਲ ਹੈ ਉਹ ਇਲੈਕਸ਼ਨ ਲੜ ਸਕਦਾ ਹੈ।
ਜੀ ਜੀ।
ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ, ਇਲੈਕਸ਼ਨ ਲੜ ਸਕਦਾ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ, ਅੱਗੇ ਵੀ ਮੈਂ ਬਹੁਤ ਪਲੇਟਫਾਰਮਸ ਤੇ ਦੱਸੀ ਹੈ, ਇੱਕ ਦਿਨ ਤੇ ਇੱਕ ਟਾਕ ਸ਼ੋਅ ਦੇ ਵਿੱਚ ਕਾਫੀ ਬਹਿਸ ਮੁਬਾਹਿਸਾ ਵੀ ਹੋਇਆ ਸੀ ਜਿਸ ਦਿਨ ਅੰਮ੍ਰਿਤਪਾਲ ਸਿੰਘ ਦਾ ਐਲਾਨ ਹੋਇਆ ਸੀ, ਤਾਂ ਮੈਂ ਉਸ ਦਿਨ ਹੀ ਕਿਹਾ ਸੀਗਾ ਕਿ ਦੇਖੋ ਇਲੈਕਸ਼ਨ ਕੋਈ ਵੀ ਲੜ ਸਕਦਾ, ਪਰ ਇਲੈਕਸ਼ਨ ਲੜ ਕੇ ਜਿੱਤਣ ਦਾ ਮਤਲਬ ਇਹ ਨਹੀਂ ਹੈ ਕਿ ਤੁਰੰਤ ਤੁਹਾਡਾ ਰਿਹਾਈ ਦਾ ਆਰਡਰ ਹੋ ਜਾਏ, ਅਜਿਹਾ ਨਹੀਂ ਹੈ।
ਹੂੰ ਹੂੰ ਹੂੰ
ਤਾਂ ਇੱਥੇ ਵੀ ਕੀ ਹੈ ਕਿ ਹੁਣ ਪਤਾ ਨਹੀਂ ਪਰਿਵਾਰਾਂ ਨੂੰ ਐਗਜ਼ੈਕਟ ਇਹਨਾਂ ਚੀਜ਼ਾਂ ਬਾਰੇ ਦੱਸਿਆ ਜਾਂਦਾ ਹੈ ਕਿ ਨਹੀਂ, ਪਰ ਇੱਥੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਇੱਕੋ ਗੱਲ ਕਹੀ ਜਾਂਦੇ ਆ ਕਿ ਬਸ ਇਲੈਕਸ਼ਨ ਜਿਤਾ ਦਿਓ ਤੇ ਬਾਹਰ ਆ ਜਾਣਗੇ,
ਹੂੰ
ਇਲੈਕਸ਼ਨ ਜਿਤਾ ਦਿਓ ਤੇ ਬਾਹਰ ਆ ਜਾਣਗੇ। ਸੋ ਗੱਲ ਇਹ ਆ ਕਿ ਇਲੈਕਸ਼ਨ ਜਿੱਤ ਕੇ ਜੇ ਬਾਹਰ ਆਉਣਾ ਹੁੰਦਾ ਤਾਂ ਧਨੰਜੇ ਸਿੰਘ ਦੀ ਘਰ ਦੀ ਨੂੰ ਕਿਉਂ ਟਿਕਟ ਦਿੰਦੀ ਮਾਇਆਵਤੀ,
ਜੀ,
ਫਿਰ ਸਿੱਧੀ ਧਨੰਜੇ ਨੂੰ ਟਿਕਟ ਦੇ ਦਿੱਤੀ ਜਾਂਦੀ।
ਹੂੰ
ਤਾਂ ਹੁਣ ਤਾਂ ਉਹ ਉਹ ਪਲਟੀ ਗਈ ਹੈ ਭੈਣ ਜੀ, ਮਾਇਆਵਤੀ ਵੀ ਖੇਲਾ ਕਰ ਗਈ ਹੈ, ਕਿਉਂਕਿ ਦੱਸਦੇ ਆ ਕਿ ਦਬਾਅ ਬਹੁਤ ਪੈ ਰਹੇ ਨੇ, ਹੁਣ ਤਾਂ ਕੈਂਡੀਡੇਟ ਹੀ ਬਦਲ ਦਿੱਤੇ ਗਏ ਨੇ। ਉਹ ਕਹਿਣ ਦਾ ਮਤਲਬ ਇਹੋ ਆ ਕਿ ਇਹ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਮਲਾ ਜਿਹੜਾ ਨਾ ਕਾਫੀ ਜ਼ਿਆਦਾ ਇੱਕ ਸਾਈਡ ਤੋਂ ਚਲਾਇਆ ਜਾ ਰਿਹਾ ਕਿ ਇਲੈਕਸ਼ਨ ਲੜੋ, ਜਿੱਤੋ ਤੇ ਬਾਹਰ ਆ ਜਾਓ।
ਹੂੰ
ਪਰ ਜਿੱਤਣਾ ਇਹ ਵੱਖਰੀ ਗੱਲ, ਮੈਂਬਰ ਪਾਰਲੀਮੈਂਟ ਕੋਈ ਵੀ ਬਣ ਜਾਏਗਾ। ਜਿਹੜਾ ਮਤਲਬ ਕਿ ਰਿਹਾਈ ਵਾਲਾ ਪ੍ਰੋਸੈਸ ਹੈ ਨਾ, ਉਹ ਸ਼ਿੰਦਾ ਜੀ ਉਹੀ ਆ ਮਸਲਾ ਕਿ ਸਰਕਾਰ ਜਿਹੜੀ ਹੈ ਜਾਂ ਕੋਰਟ ਜਿਹੜੀ ਹੈ ਜਦੋਂ ਉਹਨਾਂ ਦੋਸ਼ਾਂ ਨੂੰ ਖਤਮ ਕਰ ਦੇਗੀ।
ਹੂੰ
ਪਰ ਇਹ ਗੱਲ ਜਿਹੜੀ ਹੈ ਸਾਫ਼ ਹੈ, ਸਪਸ਼ਟ ਹੈ, ਕਿਸੇ ਵੀ ਬੰਦੇ ਦਾ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜੁਰਮ ਹੇਠ ਹੋਵੇ, ਅੰਡਰ ਟ੍ਰਾਇਲ ਹੈ ਜਿਹੜਾ ਉਹ ਚੋਣ ਲੜ ਸਕਦਾ।
ਹੂੰ
ਤਾਂ ਅੰਮ੍ਰਿਤਸਰ ਦੇ ਵਿੱਚ ਫਿਰ ਇਹ ਵੀ ਆ ਕਿ ਦੇਖੋ ਅੱਜ ਵੀ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਕਿ ਸੁਧੀਰ ਸੂਰੀ ਦੇ ਭਰਾ ਨਾਲ ਸ਼ਾਇਦ ਕੁਝ ਨਿਹੰਗ ਸਿੰਘਾਂ ਦੀ ਵਾਹਵਾ ਤਲਖ ਕਲਾਮੀ ਹੋਈ ਆ।
ਹੂੰ
ਇਹਦਾ ਮਤਲਬ ਇਹ ਆ ਕਿ ਜੇ ਸਨੀ ਇਲੈਕਸ਼ਨ ਲੜੇਗਾ ਤਾਂ ਫਿਰ ਇਹ ਵੀ ਆ ਪ੍ਰਵੀਨ ਜੀ, ਮੈਨੂੰ ਲੱਗਦਾ ਕਿ ਉਹ ਦੂਜੇ ਪਾਸਿਓਂ ਵੀ ਲਾਮਬੰਦੀ ਜਿਹੜੀ ਉਹ ਕਰਨ ਦਾ ਯਤਨ ਕਰਨਗੇ।
ਜੀ
ਉਹ ਹੁੰਦੇ ਆ ਕਾਮਯਾਬ ਕਿ ਨਹੀਂ ਹੁੰਦੇ ਮੈਨੂੰ ਪਤਾ ਨਹੀਂ ਆ, ਪਰ ਇਹਦੇ ਵਿੱਚ ਮੈਨੂੰ ਲੱਗਦਾ ਡੈਫੀਨੇਟਲੀ ਭਾਜਪਾ ਜਿਹੜੀ ਆ ਪੋਲਰਾਈਜ਼ ਕਰਨ ਦਾ ਯਤਨ ਤੇ ਕਰੇਗੀ ਜ਼ਰੂਰ।
ਹੂੰ ਹੂੰ ਜੀ। ਤੇ DGP ਨੂੰ ਕੈਟ ਤੋਂ ਵੱਡੀ ਰਾਹਤ ਮਿਲੀ ਹੈ ਮਿੰਟੂ ਜੀ।
ਦੇਖੋ DGP ਦਾ ਮਸਲਾ ਇਹ ਸੀਗਾ ਕਿ DGP ਹੁੰਦਾ ਸੀ ਭਾਵਰਾ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਉਹਨੇ ਇੱਕ ਪ੍ਰੈਸ ਕਾਨਫਰੰਸ ਕਰ ਦਿੱਤੀ ਸੀ।
ਜੀ। ਹੂੰ ਹੂੰ
ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਮੂਸੇਵਾਲੇ ਦੇ ਗੈਂਗਸਟਰਾਂ ਦੇ ਨਾਲ ਬਈ ਤਾਲੁਕ ਸੀਗੇ, ਯਾਨੀ ਇਹ ਉਹਨੇ ਕਿਹਾ ਸੀਗਾ ਕਿ ਗਰੋਹਬਾਜ਼ੀ ਦਾ ਇਹ ਸਿੱਟਾ ਹੈ, ਆਪਸੀ ਗੈਂਗਵਾਰ ਦੀ ਇਹ ਘਟਨਾ, ਤਾਂ ਮਤਲਬ ਕਿ ਗੈਂਗਵਾਰ ਨਾਲ ਜੁੜੀ ਘਟਨਾ।
ਹੂੰ ਜੀ,
ਤਾਂ ਇਹਦਾ ਅਰਥ ਇਹੋ ਹੀ ਕੱਢਿਆ ਗਿਆ ਕਿ ਕੀ ਸਿੱਧੂ ਮੂਸੇਵਾਲਾ ਵੀ ਗੈਂਗਾਂ ਦੇ ਨਾਲ ਸੰਬੰਧ ਰੱਖਦਾ ਸੀ। ਉਸ ਤੋਂ ਅਗਲੇ ਦਿਨ ਹੀ ਵਿਰੋਧ ਹੋਇਆ, ਬਿਆਨ ਵਾਪਸ ਲੈਣਾ ਪਿਆ।
ਹੂੰ
ਫਿਰ ਉਹਤੇ ਬਾਅਦ ਤੁਹਾਨੂੰ ਪਤਾ ਹੀ ਆ ਨਾ ਕਿ ਭਾਵਰਾ ਸਾਹਿਬ ਨੂੰ ਛੁੱਟੀ ਤੇ ਘਲਾ ਦਿੱਤਾ ਗਿਆ ਸੀ। ਫਿਰ ਉਹਨਾਂ ਨੂੰ DGP ਨਹੀਂ ਸੀ ਲਾਇਆ ਗਿਆ, ਉਹਨਾਂ ਨੂੰ ਜੂਨੀਅਰ ਜਿਹੜੇ ਸੀਗੇ ਯਾਦਵ ਸਾਹਿਬ, ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ ਲੰਗੋਟੀਆ ਸੱਜਣ ਨੇ, ਉਹਨਾਂ ਨੂੰ ਲਾ ਦਿੱਤਾ।
ਜੀ,
ਤਾਂ ਭਾਵਰਾ ਨੇ ਕੈਟ ਜਿਹੜੀ ਹੁੰਦੀ ਹੈ ਨਾ, ਕੇਂਦਰੀ ਪ੍ਰਸ਼ਾਸਨਿਕ ਟ੍ਰਿਬਿਊਨਲ ਕੈਟ, ਇੱਕ ਕਹਿ ਲਓ ਕਿ ਵੀ ਸੰਸਥਾ ਹੈ, ਤਾਂ ਇਹਦੇ ਵਿੱਚ ਅਪੀਲ ਕੀਤੀ ਜਿੱਥੇ ਇਹਨਾਂ ਅਫਸਰਾਂ ਦੇ ਝਗੜੇ ਨਿਬੇੜੇ ਜਾਂਦੇ ਆ।
ਹੂੰ ਨਿਬੇੜੇ ਜਾਂਦੇ।
ਤਾਂ ਇਹਦੇ ਵਿੱਚ ਹੁਣ ਇਹ ਮਾਮਲਾ ਜਿਹੜਾ ਉਹ ਯਾਦਵ ਦੇ ਹੱਕ ਦੇ ਵਿੱਚ ਚਲਾ ਗਿਆ। ਹਾਲਾਂਕਿ ਜਿਹੜੀ ਤਫਸੀਲ ਪੂਰਵਕ ਫੈਸਲੇ ਦੀ ਕਾਪੀ ਉਹ ਹਾਲੇ ਆਈ ਨਹੀਂ ਹੈ, ਤਾਂ ਪਰ ਇਹ ਹੈ ਕਿ ਡੀਜੀਪੀ ਯਾਦਵ ਨੂੰ ਇੱਕ ਵੱਡੀ ਰਾਹਤ ਮਿਲੀ ਹੈ, ਕਿਉਂਕਿ ਦੇਖੋ ਗੱਲ ਇਹ ਹੈ ਨਾ ਕਿ ਇਹਨਾਂ ਦਾ ਜਿਹੜਾ ਸੀਨੀਅਰਟੀ ਵਾਲਾ ਮਸਲਾ ਹੁੰਦਾ ਉਹ ਛੇ ਮਹੀਨੇ ਸਾਲ ਦਾ ਬਹੁਤ ਬੜਾ ਵੱਡਾ ਫਰਕ ਹੋ ਜਾਂਦਾ। ਤਾਂ ਸਾਲ ਤਾਂ ਯਾਦਵ ਆਰਜੀ ਡੀਜੀਪੀ ਰਹਿ ਗਏ,
ਜੀ। ਹੂੰ
ਸਮਝਦੇ ਹੋ ਨਾ ਤੁਸੀਂ, ਸਾਲ ਦਾ ਬੜਾ ਫਰਕ ਪੈ ਜਾਂਦਾ। ਇਸ ਕਰਕੇ ਹੁਣ ਦੇਖਦੇ ਹਾਂ ਜਦੋਂ ਕਾਪੀ ਆਏਗੀ ਫਿਰ ਪਤਾ ਲੱਗੇਗਾ ਕਿ ਉਹਦੇ 'ਚ ਕੀ ਕੁਝ ਲਿਖਿਆ, ਪਰ ਸਿੱਧੇ ਤੌਰ ਤੇ ਕਹਿ ਲਈਏ ਕਿ ਡੀਜੀਪੀ ਯਾਦਵ ਨੂੰ ਫਿਲਹਾਲ ਇੱਕ ਵੱਡੀ ਰਾਹਤ ਮਿਲੀ।
ਜੀ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੀ, ਪ੍ਰੋਗਰਾਮ Khabar Te Nazar ਦੇ ਵਿੱਚ ਆਪਾਂ ਹੁਣ ਰੁਕਾਂਗੇ ਇੱਕ ਬ੍ਰੇਕ ਦੇ ਲਈ। ਖਬਰਾਂ ਹਾਲੇ ਹੋਰ ਵੀ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ, ਤੁਸੀਂ ਜੁੜੇ ਰਹੋ Punjabi Radio U S A ਦੇ ਨਾਲ। ਜਲਦ ਵਾਪਸੀ ਇੱਕ ਸ਼ਾਰਟ ਬ੍ਰੇਕ ਤੋਂ ਬਾਅਦ।